ਪਤਾ ਲੱਗਿਆ?
ਇਹ ਸਾਨੂੰ ਜੀ, ਅਸੀਂ ਗਏ ਸੀ ਬਾਬੇ ਦੇ। ਜਦ ਅਸੀਂ ਬਾਬੇ ਦੇ ਗਏ, ਰਾਤ ਬੜੇ ਸਾਨੂੰ ਚੌਂਕੀ ਲੱਗੀ, ਉੱਥੇ ਗਏ ਆ। ਸਵੇਰੇ ਅਸੀਂ ਉੱਠੇ, ਕੱਲ੍ਹ ਚਲੇ ਗਏ। ਜਦ ਅਸੀਂ ਪੀਰ ਨਿਗਾਹੇ ਤੋਂ ਹੋ ਕੇ ਭਰਥਰੀ ਦੇ ਗਏ ਆ, ਉੱਥੋਂ ਅਸੀਂ ਰਾਤ ਉੱਥੇ ਤਲਾਈਆਂ ਕੱਟੀ। ਸਾਨੂੰ ਸਵੇਰੇ 8-9 ਕੁ ਵਜੇ ਫੋਨ ਗਿਆ ਹੈ ਜੀ, ਆ ਬੁੜੀ ਨੂੰ ਰੋਟੀ ਦੇਣ ਆਏ ਸੀਗੇ।
ਇਹ ਬੀਬੀ ਕੌਣ ਹੈ?
ਇਹ ਮੇਰੀ ਘਰ ਵਾਲੀ ਆ।
ਅੱਛਾ, ਤੁਹਾਡੀ ਪਤਨੀ, ਠੀਕ ਹੈ।
ਹਾਂ, ਇਹਨਾਂ ਦੇ ਮੁੰਡਿਆਂ ਦੀ ਮਾਂ ਆ।
ਠੀਕ ਹੈ ਜੀ।
ਤੇ ਇਹੀ ਸੀਗੀ ਇਕੱਲੀ।
ਇਕੱਲੇ ਘਰ 'ਚ ਸੀਗੇ?
ਇਕੱਲੀ ਸੀਗੀ ਘਰ 'ਚ।
ਤੇ ਇਹ ਮਾਨਸਿਕ ਤੌਰ ਤੇ ਠੀਕ ਨਹੀਂ?
ਨਹੀਂ, ਠੀਕ ਨਹੀਂ ਜੀ ਹੈਗੀ।
ਤੇ ਦੱਸ ਵੀ ਨਹੀਂ ਸਕਦੇ ਕੌਣ ਹੈ?
ਨਾ, ਕੁਛ ਵੀ ਨਹੀਂ ਦੱਸ ਸਕਦੇ।
ਚਲੋ, ਮੈਂ ਕਹਿੰਦਾ ਰੱਬ ਦਾ ਸ਼ੁਕਰ ਇਹਨਾਂ ਦਾ ਕੋਈ ਸੱਟ ਨਹੀਂ ਮਾਰਦੀ।
ਹਾਂ, ਅਸੀਂ ਉਹੀ ਗੱਲ ਆ ਵੀ ਦੇਖੋ ਜੀ, ਉਹ ਅਸੀਂ ਗਏ ਤਾਂ ਸਾਨੂੰ ਪਤਾ ਲੱਗਾ, ਸਾਡੇ ਨਿਆਣੇ ਉੱਥੇ ਹੀ ਰੋਣ ਪਿੱਟਣ ਲੱਗ ਪਏ।
ਮਨ
ਇਹ ਮਨ ਦੁਖੀ ਹੁੰਦਾ, ਜਿਹੜੀ ਚੀਜ਼ ਮਾੜੀ ਮੋਟੀ ਦਿਹਾੜੀਆਂ ਕਰ ਕਰਕੇ ਕਿਸੇ ਦੀਆਂ ਮਿਹਨਤਾਂ ਕਰ ਮੈਂ ਤਾਂ ਕੰਮ ਤੇ ਜੀ ਇੱਥੇ ਦੂਆ ਫੈਕਟਰੀ 'ਚ ਲੱਗਾ ਹਾਂ।
ਤੁਸੀਂ ਕੰਮ ਕੀ ਕਰਦੇ ਆ ਜੀ?
ਜਿੱਦਾਂ ਮੁਹੱਲੇ ਦੇ ਵਿੱਚ ਹੈ ਨਾ ਸਾਰੇ, ਇਹ ਹੈ ਕਿਸੇ ਭੇਤੀ ਬੰਦੇ ਦਾ ਕੰਮ ਹੈ। ਅਸੀਂ ਕੈਮਰੇ ਕੁਮਰੇ ਚੈੱਕ ਕਰਦੇ ਹਾਂ, ਤਫਤੀਸ਼ ਜਿਹੜੀ ਮੁਕੰਮਲ ਪੂਰੀ ਕਰਾਂਗੇ। ਹਾਂ, ਇਹਦੇ ਵਿੱਚ ਜੇ ਕੋਈ ਤੁਹਾਡੇ ਪੱਖ 'ਚ ਕੋਈ ਸ਼ੱਕੀ ਬੰਦਾ ਆਇਆ ਦੇਖਿਆ, ਆਪਾਂ ਉਹਨੂੰ ਕਰਾਂਗੇ ਅਰੈਸਟ।
ਸਰ।